ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ 9 ਫਰਵਰੀ 2025, ਦਿਨ ਐਤਵਾਰ। ਆਪਾਂ ਖੜੇ ਆ ਫੋਰਟਿਸ ਹਸਪੀਟਲ, ਮਾਲ ਰੋਡ, ਲੁਧਿਆਣਾ ਦੇ ਸਾਹਮਣੇ। ਵਰਲਡ ਕੈਂਸਰ ਡੇ ਸੀਗਾ 4 ਫਰਵਰੀ ਨੂੰ ਮਨਾਇਆ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਕੈਂਸਰ ਦੀ ਬਿਮਾਰੀ ਦੇ ਪ੍ਰਤੀ ਜਾਗਰੂਕਤਾ ਫੈਲਾਉਣ ਵਾਸਤੇ। ਅੱਜ ਫਿਟ ਕਲੱਬ ਲੁਧਿਆਣੇ ਵੱਲੋਂ ਇੱਕ ਰਾਈਡ ਆਰਗੇਨਾਈਜ਼ ਕੀਤੀ ਜਾ ਰਹੀ ਹੈ, ਜਿਹੜੀ ਕਿ ਲੁਧਿਆਣੇ ਤੋਂ ਚੱਲ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ ਜਾਊਗੀ। ਲਗਭਗ 150 ਕਿਲੋਮੀਟਰ ਦਾ ਫਾਸਲਾ ਹੋਊਗਾ ਤੇ ਆਪਾਂ ਵੀ ਇਹਦੇ ਵਿੱਚ ਅੱਜ ਸ਼ਮੂਲੀਅਤ ਕੀਤੀ ਆ, ਪਹੁੰਚੇ ਆ ਇੱਥੇ ਲੁਧਿਆਣੇ ਤੇ ਕਰਦੇ ਆ, ਮਿਲਦੇ ਆ ਮਿੱਤਰਾਂ ਨੂੰ ਇੱਥੇ। ਚੱਲਦੇ ਆ ਹੁਣ ਆਪਾਂ ਅੰਦਰ। ਅੰਦਰ ਰਜਿਸਟ੍ਰੇਸ਼ਨ ਵਗੈਰਾ ਜਿਹੜੀ ਹੋ ਗਈ ਆ, ਉਹ ਸਾਈਨ ਕਰਵਾ ਰਹੇ ਆ ਤੇ ਰੌਣਕ ਮੇਲਾ ਦੇਖਦੇ ਆ ਆਪਾਂ। ਜੁੜੇ ਰਹੋ। Wheels in Action for Cancer Awareness, Fortis Cyclethon, Ludhiana ਤੋਂ ਅੰਮ੍ਰਿਤਸਰ। ਸਮਾਂ ਹੋ ਗਿਆ 5:30 ਦਾ ਤੇ ਰੌਣਕਾਂ ਵੱਧ ਰਹੀਆਂ। ਇਹ ਰਜਿਸਟ੍ਰੇਸ਼ਨ ਕਾਊਂਟਰ ਹੈ। ਤੇ ਸਾਈਨ ਲੈ ਰਿਹਾ, ਸੈਲਫ ਡਿਕਲੇਰੇਸ਼ਨ, ਸਵਾਰੀ ਆਪਣੇ ਸਮਾਨ ਦੀ ਕਹਿੰਦੇ ਵੀ ਆਪ ਜ਼ਿੰਮੇਵਾਰ ਆ।
प्रॉपर बॉडी गर्म करते हैं, फिर शुरू करते हैं हम लोग। प्लीज लाइन बना लो यहाँ पे।
ਚਾਹ ਪਾਣੀ ਨਾਲ ਬਰਫੀ, ਮੱਠੀਆਂ ਤੇ ਮੋਤੀ ਚੂਰ ਦੇ ਲੱਡੂ।
आगे सर, आगे आ जाओ। स्टार्टअप करोगे ना, आ जाओ, आगे आ जाओ।
Warm up, warm up, warm up, warm up, warm up, warm up.
Very good, energy के साथ।
ਭਾਈ ਵਾਹ! ਲੁਧਿਆਣੇ ਦਾ ਘੰਟਾ ਘਰ। ਉਹ ਫੁੱਟਣ ਵਾਲੀ ਆ ਤੇ ਸਾਹਮਣੇ ਆ ਰਹੀ ਹੈ ਟ੍ਰੇਨ, ਰੇਲ। ਜੇ ਖੱਬੇ ਮੁੜਦੇ ਆ ਤਾਂ ਨੈਸ਼ਨਲ ਹਾਈਵੇ 44, ਜਿਹੜਾ ਜਾਂਦਾ ਸਿੱਧਾ ਫਿਰੋਜ਼ਪੁਰ ਨੂੰ, ਤੇ ਆਪਾਂ ਜਾਣਾ ਜਲੰਧਰ, ਜਲੰਧਰ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ।
ਆ ਗਿਆ ਲਾਡੋਵਾਲ ਟੋਲ ਪਲਾਜ਼ਾ, ਜਿਹੜਾ ਸਭ ਤੋਂ ਬਿਜ਼ੀ ਰਹਿੰਦਾ ਪੰਜਾਬ ਦਾ ਟੋਲ ਪਲਾਜ਼ਾ। ਪੌ ਫੁੱਟ ਰਹੀ ਹੈ। ਲੁਧਿਆਣਾ ਜਲੰਧਰ ਰੋਡ ਦਾ ਨਜ਼ਾਰਾ। ਗੁਰਾਇਆ ਰਹਿ ਗਿਆ ਇੱਥੋਂ ਲਗਭਗ 5-6 ਕਿਲੋਮੀਟਰ। ਸਮਾਂ ਹੋ ਗਿਆ ਸਵੇਰੇ 7:15 ਦਾ ਤੇ ਪੌ ਫੁੱਟਣ ਦਾ ਇੱਕ ਸ਼ਾਨਦਾਰ ਝਾਕਾ। ਪੰਜਾਬ ਦੀ ਇੱਕ ਖੂਬਸੂਰਤ ਸਵੇਰ। ਪਹੁੰਚ ਗਿਆ ਗੁਰਾਏ ਤੇ ਪਹਿਲੀ ਇੱਥੇ water break. Hello, photo session ਵੀ ਨਾਲ ਨਾਲ ਚੱਲਦਾ ਰਹਿੰਦਾ ਸਾਡਾ। ਗੁਰਾਏ ਪਹੁੰਚ ਕੇ ਪਹਿਲਾ ਸਟਾਪ ਸੀਗਾ, 25-26 ਕਿਲੋਮੀਟਰ ਆ ਗਏ ਆ ਤੇ 150 ਕਿਲੋਮੀਟਰ ਦੀ ਆਪਣੀ ਅੱਜ ਦੀ ਹੈਗੀ ਰਾਈਡ ਸੱਜਣੋ। ਲਗਭਗ 70-75 ਸਾਈਕਲਿਸਟ ਹੈਗੇ ਆ ਇਹਨਾਂ ਦੇ ਰਿਕਾਰਡ ਅਨੁਸਾਰ। ਆਪਾਂ ਪਹੁੰਚ ਗਏ ਹੁਣ ਫਗਵਾੜੇ। ਫਗਵਾੜੇ ਮੈਂ ਆ ਜਿਹੜੀ ਇਮਾਰਤ ਆ ਪੁਰਾਣੀ, ਮੈਂ ਸਪੈਸ਼ਲ ਇਹਦੇ ਕਰਕੇ ਰੁਕਿਆ। ਥਾਪਰ ਬਿਲਡਿੰਗ ਲਿਖਿਆ ਹੋਇਆ ਇੱਥੇ, ਥਾਪਰ ਬਿਲਡਿੰਗ 1958, 1958 ਦੀ ਬਣੀ ਵੀ ਆ ਇਹ। ਸਾਹਮਣੇ ਦੱਸਦਾ ਟਾਵਰ ਆ ਬਈ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ। ਲਵਲੀ ਚ ਮੈਂ ਪੜ੍ਹਦੀ। ਗਰੇਵਾਲ ਦਾ ਗਾਣਾ ਆਇਆ ਸੀਗਾ ਇੱਕ, ਰਵਿੰਦਰ ਗਰੇਵਾਲ ਦਾ। ਸਮਾਂ ਹੋ ਗਿਆ ਸੱਜਣੋ 8:30 ਵਜੇ ਦਾ ਤੇ ਆਪਾਂ ਹੁਣ ਪਹੁੰਚ ਗਏ ਆ ਜਲੰਧਰ ਹਵੇਲੀ 'ਚ। ਆ ਪਿੱਛੇ ਜਿਹੜੀ ਜੋ ਇਮਾਰਤ ਦਿਖਾਈ ਦੇ ਰਹੀ ਆ ਹਵੇਲੀ ਦੀ ਆ ਤੇ ਆਪਾਂ ਪਹਿਲੇ ਆ ਤੇ ਦੂਜਾ ਮੇਰਾ ਮਿੱਤਰ ਆ ਗਿਆ। ਆ ਵੀ ਇੱਥੇ ਖੜੇ ਕਰਨੇ ਜੀ।
ਬਾਈ ਵਾਹ, ਹਾਰਲੇ। ਜਲੰਧਰ ਵਾਲੀ ਹਵੇਲੀ ਦਾ ਰੌਣਕ ਮੇਲਾ। ਜਲੰਧਰ ਵਾਲੀ ਹਵੇਲੀ 'ਚ ਬ੍ਰੇਕਫਾਸਟ, ਸਵੇਰ ਦਾ ਨਾਸ਼ਤਾ ਹੈ।
ਮੌਜਾਂ ਹੀ ਮੌਜਾਂ, ਇਹਨੂੰ ਭੁੱਖ ਲੱਗੀ ਹੋਵੇ ਟਿਕਾ ਕੇ।
ਹਾਂ ਹਾਂ, ਸਹੀ ਗੱਲ ਆ।
ਜ਼ਿੰਦਗੀ ਦੇ ਨਜ਼ਾਰੇ ਪੂਰਾ ਮਿਲਾ ਕੇ।
ਉਹਦਾ ਉਹ ਹਰਭਜਨ ਮਾਨ ਦਾ ਗਾਣਾ ਨਹੀਂ ਕਹਿੰਦਾ, ਕੀ ਪਤਾ ਜ਼ਿੰਦਗੀ ਦਾ ਕਿਸ ਮੋੜ ਤੇ ਮੁੱਕ ਜਾਣਾ, ਹਨਾ?
ਅੱਛਾ, ਰਜਾਈਆਂ 'ਚ ਪੈ ਕੇ ਆਪਾਂ ਇਹ ਨਜ਼ਾਰੇ ਨਹੀਂ ਲੈ ਸਕਦੇ।
ਰਜਾਈਆਂ 'ਚ ਨਹੀਂ ਵੀਰੇ,
ਉਹ ਤਾਂ ਮੈਦਾਨ 'ਚ ਉਤਰਨਾ ਪੈਂਦਾ।
ਹਾਂ, ਰਜਾਈ ਛੱਡਣੀ ਪੈਂਦੀ ਆ, ਪੋਹ ਮਾਘ 'ਚ ਛੱਡਣਾ ਪੈਂਦਾ ਨਿੱਘ ਰਜਾਈ ਦਾ।
ਪਰ ਇੱਕ ਵਾਰੀ ਰਜਾਈ 'ਚੋਂ ਬਾਹਰ ਨਿਕਲਣਾ।
ਬਲੌਗ ਆਪਦਾ ਮਾੜਾ ਮੋਟਾ ਹਾਲੇ ਸਿੱਖ ਰਹੇ ਆ ਵੀਰੇ, ਸ਼ੁਰੂਆਤ ਕੀਤੀ ਆ।
ਜਲੰਧਰ ਹਵੇਲੀ 'ਚ ਮਾਰਨਿੰਗ ਦਾ ਬ੍ਰੇਕਫਾਸਟ, ਮਾਰਨਿੰਗ ਦਾ ਪਰੌਂਠੇ ਨਾਲ ਦਹੀਂ, ਐਂਡ ਗੱਲਬਾਤ।
ਭਾਈ ਮਾਲੇ ਦਾਲ ਵੀ ਹੈ,
ਹਾਂ,
ਨਾਲ ਬਟਰ ਵੀ।
ਜ਼ਿੰਦਗੀ ਦਾ ਮਜ਼ਾ ਹਵੇਲੀ ਮੈਂ ਹੈ।
ਰਹਿਣ ਦੇ, ਤੂੰ ਫਿਰ ਬਲੈਕਮੇਲ ਕਰੇਗਾ ਹੈ, ਫੋਟੋ ਦੇਂਗਾ ਨਹੀਂ ਸਾਨੂੰ।
ਲੱਸੀ ਪੀਤੀ ਹੋਵੇ ਤੇ ਮੁੱਛਾਂ ਨਾ ਲਿਬੜਨ, ਇਹ ਹੋ ਨਹੀਂ ਸਕਦਾ। ਰੌਣਕ ਮੇਲਾ। ਬ੍ਰੇਕਫਾਸਟ ਕਰ ਲਈ ਆ। ਸਰਦਾਰ ਜਸਵੰਤ ਸਿੰਘ ਜੀ ਗਰੇਵਾਲ ਆਪ ਵੀ ਯੂਕੇ ਤੋਂ ਆਏ ਆ ਸਪੈਸ਼ਲੀ ਰਾਈਡ ਲਾਉਣ ਵਾਸਤੇ। ਮਾਲਵੇ ਤੋਂ ਸਟਾਰਟ ਹੋ ਗਏ, ਲੁਧਿਆਣੇ ਤੋਂ ਸਟਾਰਟ ਹੋ ਕੇ ਹੁਣ ਆਪਾਂ ਦੁਆਬੇ ਦੇ ਵਿੱਚ ਦਾਖਲ ਹੋ ਗਏ ਆ। ਜਲੰਧਰ ਹਵੇਲੀ 'ਚ ਬ੍ਰੇਕਫਾਸਟ ਕਰਕੇ ਤੇ ਹੁਣ ਆਪਾਂ ਪਹੁੰਚੇ ਆ ਕਰਤਾਰਪੁਰ। ਜੰਗੇ ਆਜ਼ਾਦੀ ਯਾਦਗਾਰ ਜਿਹੜੀ ਬਣਾਈ ਹੋਈ ਹੈ ਇੱਥੇ ਕਰਤਾਰਪੁਰ, ਆਪਣੀ ਸਕਰੀਨ ਤੇ ਆ। ਇਹ ਸਾਹਮਣੇ ਜਿਹੜੀ ਯਾਦਗਾਰ ਬਣਾਈ ਵੀ ਉਹ ਆ, ਤੇ ਇੱਧਰ ਆਪਣੇ ਪਹੁੰਚ ਰਹੇ ਆ ਚੋਬਰ। ਇੱਥੇ ਪਾਣੀ, ਜਲੂਸ ਤੇ ਲਾਹੌਰੀ ਜੀਰਾ ਸਾਰਾ ਕੁਝ ਆ। ਨਾਲ ਬੱਸ ਆ, ਜੇ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਆ, ਕਿਸੇ ਦਾ ਸਾਈਕਲ ਖਰਾਬ ਹੁੰਦਾ ਤਾਂ ਉਹ ਬੱਸ ਦੇ ਵਿੱਚ ਵੀ ਬੈਕਅਪ ਆ ਮਤਲਬ ਕਿ। ਲਓ ਜੀ, ਜੰਮੂ ਤੇ ਜਲੰਧਰ ਦੇ ਸਾਈਕਲਿਸਟਾਂ ਨੇ ਜਿਹਨਾਂ ਨੇ ਸਵਾਗਤ ਕੀਤਾ, ਉਹਨਾਂ ਨੂੰ ਯਾਦਗਾਰੀ ਚਿੰਨ੍ਹ ਦਿੱਤਾ ਜਾ ਰਿਹਾ। ਹੁਣ ਆਪਾਂ ਖੜੇ ਹਾਂ ਕਰਤਾਰਪੁਰ। ਆਪਣੀ ਸਕਰੀਨ ਤੇ ਗੰਨੇ ਵਾਲੀਆਂ ਟਰਾਲੀਆਂ ਖੜੀਆਂ ਦਿਖਾਈ ਦਿੰਦੀਆਂ। ਤੇ 90 ਦੇ ਦਹਾਕੇ ਦੀ ਜੇ ਗੱਲ ਕਰੀਏ, 96, 97 ਤੋਂ ਲੈ ਕੇ 2000 ਤੱਕ ਜਦੋਂ ਫਰੀਦਕੋਟ ਵਾਲੀ ਮਿੱਲ ਚੱਲਦੀ ਸੀਗੀ, ਤਾਂ ਉਦੋਂ ਫਰੀਦਕੋਟ ਏਰੀਏ 'ਚ ਵੀ ਕਮਾਦ ਖੂਬ ਲੱਗਦਾ ਸੀਗਾ। ਤੇ ਇਸ ਰੁੱਤ ਦੇ ਵਿੱਚ ਜਦੋਂ ਮਿੱਲ ਚਾਲੂ ਹੁੰਦੀ ਸੀਗੀ ਤਾਂ ਗੰਨੇ ਖਿੱਚਣੇ, ਟਰਾਲੀਆਂ ਨੇ ਜਾਣਾ ਗੰਨਾ ਲੈ ਕੇ, ਰਾਤ ਨੂੰ ਗੰਨੇ ਖਿੱਚਣੇ ਤੇ ਕਣਕਾਂ ਦੀ ਰਾਖੀ ਕਰਨੀ ਅਵਾਰਾ ਪਸ਼ੂਆਂ ਤੋਂ। ਪਰ ਹੁਣ ਮਾਲਵਾ ਖੇਤਰ ਦਾ ਲਗਭਗ ਕਮਾਦ ਤੋਂ ਸੱਖਣਾ ਹੀ ਹੋ ਗਿਆ, ਬਿਲਕੁਲ ਨਹੀਂ ਹੈਗਾ ਹੁਣ, ਬਸ ਝੋਨਾ ਹੀ ਹੁੰਦਾ ਉਧਰ ਤਾਂ। ਦੁਆਬੇ 'ਚ ਹਲੇ ਹੈਗਾ ਰੁਝਾਨ ਹਲੇ। ਤੇ ਹੁਣ ਆਪਾਂ ਫਿਰਦੇ ਵੀ ਦੁਆਬੇ 'ਚ ਹੀ ਆ। ਅੰਮ੍ਰਿਤਸਰ 51। ਬਿਆਸ ਦਰਿਆ ਦੇ ਪੁਲ ਤੇ ਖੜੇ ਆ ਤੇ ਬਾਈ ਹਰੇ ਜਿਹੜੀ ਆਪਾਂ ਮੂਰਖਤਾ ਕਰਦੇ ਆ ਨਾ, ਉਹਦੇ ਪ੍ਰਤੀ ਸੁਚੇਤ ਕਰ ਰਹੇ ਆ। ਕੂੜਾ ਸਿੱਟ ਕੇ, ਲਿਫਾਫੇ ਸਿੱਟ ਕੇ ਜਿਹੜਾ ਆਪਾਂ ਪਾਣੀ ਨੂੰ ਗੰਧਲਾ ਕਰਦੇ ਆ। ਸਲਾਮ ਆ ਬਾਈ ਤੁਹਾਨੂੰ।
ਤੁਹਾਡਾ ਸਾਥ ਚਾਹੀਦਾ ਸਭ ਦਾ ਜੀ। ਸਾਡਾ ਵੀ ਸਭ ਨੂੰ ਇਹੀ ਸੁਨੇਹਾ ਹੈ ਕਿ ਤੁਸੀਂ ਇਹ ਚੀਜ਼ਾਂ ਤੋਂ ਉੱਭਰੋ ਤੇ ਜੋ ਵੀ ਇਸ ਤੇ ਅਸਰ ਕੀਤਾ ਹੋਇਆ ਇਹਦੇ ਤੇ ਥੋੜਾ ਧਿਆਨ ਦਿਓ ਤੇ ਆਪਣੇ ਵਾਤਾਵਰਨ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਓ। ਬਾਕੀ ਤੁਹਾਡੇ ਸਭ ਦਾ ਸਾਥ ਦੀ ਲੋੜ ਆ ਸਾਨੂੰ।
ਬਿਲਕੁਲ ਜੀ।
ਕਿਉਂਕਿ ਬੰਦਾ ਇਕੱਲਾ ਨਹੀਂ ਤੁਰ ਸਕਦਾ, ਜਦੋਂ ਤੁਰਦਾ ਆ ਤਾਂ ਕਾਫਲਾ ਹੀ ਬਣਦਾ ਨਾਲ।
ਆ ਜਾਂਦੀ ਗੰਨੇ ਦੀ ਟਰਾਲੀ, ਉਹੀ ਪਰਚੀ ਲੈਣਾ ਭਲੇ ਬੰਦੇ ਦੇ ਵੱਸ ਦਾ ਰੋਗ ਨਹੀਂ।
ਹਾਂਜੀ, ਸਹੀ ਗੱਲ ਹੈ ਜੀ।
ਜਦੋਂ ਮਿੱਲਾਂ ਚੱਲਦੀਆਂ ਸੀ ਨਾ, ਉਦੋਂ ਪਰਚੀ ਮਿਲਦੀ ਹੁੰਦੀ ਸੀਗੀ, ਫੇਰ ਟਰਾਲੀ ਲੱਗਦੀ ਹੁੰਦੀ ਸੀਗੀ ਮਿੱਲ ਦੇ ਵਿੱਚ।
ਬਿਲਕੁਲ, ਬਿਲਕੁਲ।
ਰਾਜ ਬਰਾੜ ਦਾ ਗਾਣਾ ਆਇਆ ਸੀਗਾ, ਲਾ ਦਿਓ ਅੱਗ ਗੰਨੇ ਨੂੰ ਜਾ ਕੇ, ਡੱਕਰੇ ਕਰ ਦਿਓ ਤਵੀਆਂ ਪਾ ਕੇ, ਮੈਂ ਤਾਂ ਵੇਖ ਲਿਆ ਅਜ਼ਮਾ ਕੇ, ਇਹ ਕੰਮ ਫਾਇਦੇ ਯੋਗ ਨਹੀਂ, ਪਰਚੀ ਲੈਣਾ ਭਲੇ ਬੰਦੇ ਦੇ ਵੱਸ ਦਾ ਰੋਗ ਨਹੀਂ। ਠੀਕ ਹੈ ਵੀਰੇ, ਧੰਨਵਾਦ। ਇਹ ਬਾਈਆਂ ਨੇ ਇੱਕ ਸੰਸਥਾ ਬਣਾਈ ਵੀ ਆ, ਪੰਜਾਬ ਵਾਟਰ ਵਾਰੀਅਰਸ ਜੀ।
ਆਜੋ, ਮਾੜਾ ਜਿਹਾ ਦੱਸ ਦਿਓ ਆਪਦੇ ਬਾਰੇ।
ਜਾਈ ਜੋਬਨ ਜਾਈ, ਕੇਸ ਆ ਗਿਆ ਇੱਕ। ਹਾਂ, ਅਸੀਂ ਪੰਜਾਬ ਦੇ ਪਾਣੀਆਂ ਲਈ ਕੰਮ ਕਰ ਰਹੇ ਹਾਂ। ਲੋਕੀ ਦਰਿਆਵਾਂ 'ਚ ਕੂੜਾ ਸਿੱਟਦੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਇੰਡਸਟਰੀਅਲ ਪੋਲਿਊਸ਼ਨ ਹੈ ਜਿਹੜਾ ਦਰਿਆਵਾਂ 'ਚ ਲੋਕੀ ਪਾ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਬੈਨਰ ਪੋਸਟਰ ਲੈ ਕੇ ਖੜੇ ਹੁੰਨੇ ਆ ਤੇ ਲੋਕਾਂ ਨੂੰ ਅਵੇਅਰ ਕਰਦੇ ਆ ਵੀ ਪੰਜਾਬ ਦੇ ਪਾਣੀਆਂ ਦਾ ਜਿਹੜਾ ਕ੍ਰਾਈਸਿਸ ਹੈ, ਉਹ ਬਹੁਤ ਵੱਡੇ ਲੈਵਲ ਦਾ ਹੈ ਤੇ ਲੋਕਾਂ ਨੂੰ ਇਸ ਕ੍ਰਾਈਸਿਸ ਨੂੰ ਫਾਈਟ ਕਰਨਾ ਹੈ ਤੇ ਪਹਿਲਾਂ ਹੀ ਸਤਰਕ ਹੋਣਾ ਪਏਗਾ, ਅਵੇਅਰਨੈਸ ਦਾ ਲੈਵਲ ਵਧਾਉਣਾ ਪਊਗਾ। ਪਿੰਡਾਂ ਦੇ ਛੱਪੜ ਤੋਂ ਲੈ ਕੇ, ਪਿੰਡਾਂ ਦੀ ਛਾਂਬਾਂ ਤੋਂ ਲੈ ਕੇ ਦਰਿਆ, ਜਿੰਨੇ ਵੀ ਝੀਲਾਂ, ਸਾਰਿਆਂ ਤੇ ਆਪਾਂ ਨੂੰ ਕੰਮ ਕਰਨਾ ਚਾਹੀਦਾ ਹੈ ਕਿਉਂਕਿ ਹੁਣ ਪਾਣੀ ਬਹੁਤ ਲਿਮਿਟਿਡ ਰਹਿ ਗਿਆ ਹੈ ਜੀ।
ਬਿਲਕੁਲ ਬਿਲਕੁਲ ਬਾਈ ਜੀ। ਬਾਈ ਜੀ, ਤੁਹਾਡੇ ਹੌਸਲੇ ਨੂੰ ਸਾਡਾ ਸਲਾਮ ਆ।
ਧੰਨਵਾਦ ਜੀ, ਧੰਨਵਾਦ ਸਰ ਤੁਹਾਡਾ ਜੀ।
ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਹਾਂ, ਇਦਾਂ ਦੀਆਂ ਤੁਹਾਡੀ ਗੱਲ ਨੂੰ ਅਸੀਂ ਅੱਗੇ ਆਪਦੇ ਇਲਾਕੇ ਦੇ ਵਿੱਚ ਵੀ ਰੱਖ ਸਕੀਏ ਲੋਕਾਂ ਦੇ ਅੱਗੇ।
ਜੀ ਸਰ ਜੀ।
ਧੰਨਵਾਦ ਬਾਈ। ਦੁਆਬੇ ਤੋਂ ਬਾਅਦ 'ਚ ਹੁਣ ਆਪਾਂ ਹੋ ਗਏ ਆ ਦਾਖਲ ਮਾਝੇ ਦੇ ਵਿੱਚ। ਆਊਟਲੈਟ ਬਣਿਆ ਵਾ ਰਈਏ ਲਾਗੇ। ਮਾਝੇ ਵਾਲੇ ਕਹਿੰਦੇ ਨੇ ਲਾਗੇ, ਆਪਾਂ ਕਹਿੰਦੇ ਨਾ ਕੋਲੇ। ਮਾਝੇ ਵਾਲਿਆਂ ਦੀ ਭਾਸ਼ਾ 'ਚ ਕਹਿੰਦੇ ਲਾਗੇ। ਰੋਹ ਦੀਆਂ ਰੇਹੜੀਆਂ। ਮਰ ਮੁੱਕਿਆਂ ਸੱਜਣਾ ਦੇ ਜ਼ਰਾ ਵੀ ਨਕਸ਼ ਯਾਦ ਨਹੀਂ ਰਹਿ ਗਏ, ਸੱਜਣਾ ਦੇ ਜ਼ਰਾ ਵੀ ਨਕਸ਼ ਯਾਦ ਨਹੀਂ ਰਹਿ ਗਏ। ਹੁਣ ਨਹੀਂ ਲੱਭਦੇ, ਨਹੀਂ ਲੱਭਣੇ ਗਵਾਚੇ ਦੇ ਸਿਰਨਾਵੇਂ, ਕਦੇ ਸਾਥ ਨਿਭਾਉਂਦੇ ਨਾਲ ਤਾਂ ਤੁਰ ਪੈਂਦੇ ਪਰਛਾਵੇਂ। ਅੰਮ੍ਰਿਤਸਰ ਦੇ ਬਾਹਰ ਬਾਹਰ ਇੱਕ ਇਮਾਰਤ ਸੀਗੀ। ਅੰਮ੍ਰਿਤਸਰ ਪਹੁੰਚਣ ਵਾਲੇ ਆ। 5 ਘੰਟੇ 20 ਮਿੰਟ ਦਾ ਸਫ਼ਰ ਕਰਕੇ 135 ਕਿਲੋਮੀਟਰ। ਆਪਣੀ ਸਕਰੀਨ ਤੇ ਦਿਖਾਈ ਦੇ ਰਿਹਾ ਹੁਣ ਗੋਲਡਨ ਗੇਟ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰੂਆਂ ਦੀ ਧਰਤੀ, ਸਿਫਤੀ ਦਾ ਘਰ। ਹੁਣ ਇੱਥੇ ਗੋਲਡਨ ਗੇਟ ਤੇ ਸ਼ਾਇਦ ਮੇਰੇ ਖਿਆਲ 'ਚ ਗਰੁੱਪ ਫੋਟੋ ਹੋਣੀ ਹੈ ਸਾਡੀ, ਤੇ ਅੱਗੇ ਜਾ ਕੇ ਪੁੱਛਦੇ ਹਾਂ ਬਾਈਆਂ ਨੂੰ ਕੀ ਪ੍ਰੋਗਰਾਮ ਆ। ਇੱਥੋਂ ਸਾਈਕਲਾਂ ਤੇ ਜਾਣਾ ਦਰਬਾਰ ਸਾਹਿਬ ਜਾਂ ਇਹ ਬੱਸ ਤੇ ਲੈ ਕੇ ਜਾਣਗੇ, ਇਹ ਜਾ ਕੇ ਹੁਣ ਆਪਾਂ ਨੂੰ ਪਤਾ ਲੱਗੂਗਾ। ਫਾਈਨਲੀ ਸਫ਼ਰ ਸੋਹਣਾ ਰਿਹਾ, ਆਨੰਦ ਆਇਆ, ਨਜ਼ਾਰਾ ਆਇਆ ਜਿਹਨੂੰ ਕਹਿੰਦੇ ਆ ਸਵਾਦ, ਜਿਹਨੂੰ ਪੰਜਾਬੀ ਠੇਠ ਪੰਜਾਬੀ ਚ ਆਪਾਂ ਕਹਿ ਦਈਏ ਸਵਾਦ ਆਇਆ। ਬਰਾਤ ਦਾ ਰੰਗ ਵੀ ਦੇਖ ਲਿਆ ਮਿੱਤਰੋ।
ਡੈਸਟੀਨੇਸ਼ਨ ਤੇ ਪਹੁੰਚਣ ਵਾਲੇ ਸੀਗੇ, ਮੈਂ ਚੱਲ ਇਹਨਾਂ ਨੂੰ ਵੀ, ਇਹਨਾਂ ਦੀ ਖੁਸ਼ੀ 'ਚ ਵੀ ਸ਼ਾਮਲ ਹੋ ਜਾਈਏ। ਰਾਈਡ ਹੋ ਗਈ ਹੈ ਮਿੱਤਰੋ ਖਤਮ। ਲੁਧਿਆਣੇ ਤੋਂ ਅੰਮ੍ਰਿਤਸਰ ਵਾਇਆ ਜਲੰਧਰ 150 ਕਿਲੋਮੀਟਰ ਕੰਪਲੀਟ ਕਰਕੇ ਇੱਥੇ ਹੁਣ ਖੜੇ ਆ, ਕਰ ਰਹੇ ਆ ਬਾਕੀ ਸਾਥੀਆਂ ਦਾ ਆਪਣੇ ਦਾ ਇੰਤਜ਼ਾਰ। ਫਿਰ ਜੋ ਵੀ ਅੱਗੇ ਪ੍ਰਬੰਧਕਾਂ ਦਾ ਹੋਊਗਾ ਨਿਰਦੇਸ਼, ਉਸ ਹਿਸਾਬ ਨਾਲ ਦੇਖਦੇ ਹਾਂ। ਉਸ ਤੋਂ ਬਾਅਦ 'ਚ ਇੱਥੋਂ ਵਾਪਸੀ ਅਸੀਂ ਜਾਂ ਕਰਾਂਗੇ ਬੱਸ ਤੇ, ਸਾਈਕਲ ਲੋਡ ਕਰਕੇ ਉਹਨਾਂ ਨੇ ਪ੍ਰਬੰਧਕਾਂ ਨੇ ਬੰਦੋਬਸਤ ਕੀਤਾ ਵਾ, ਤੇ ਫਿਰ ਇੱਥੋਂ ਜਾਵਾਂਗੇ ਆਪਾਂ ਲੁਧਿਆਣੇ। ਪਿੰਡਾਂ ਦੇ ਵਿੱਚ ਪਹਿਲਾਂ ਜਿਹੜਾ ਪੁਰਾਣੇ ਆਪਣੇ ਘਰਾਂ ਦੇ ਵਿੱਚ ਨਾ, ਪਿੰਡਾਂ ਦੇ ਵਿੱਚ ਲੁਧਿਆਣਾ ਕਹਿੰਦੇ ਸੀਗੇ ਲੁਧਿਆਣੇ ਨੂੰ, ਲੁਧਿਆਣਾ। ਹੋਰ ਲਓ ਵੀ ਮਿੱਤਰੋ, ਹੁਣ ਕਰਦੇ ਹਾਂ ਪੇਟ ਪੂਜਾ। ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਵੈਸੇ ਅਸੀਂ ਪਹਿਲਾਂ ਸਾਈਕਲਿੰਗ ਕਰ ਲਈ ਆ 150 ਕਿਲੋਮੀਟਰ ਨਿਬੇੜ ਕੇ, ਤੇ ਹੁਣ ਲੰਚ ਕਰਦੇ ਹਾਂ।
ਮਿੱਕੀ ਕੋਹਲੀ, ਮਿੱਕੀ।
ਹੁਣ ਕਰ ਰਿਹਾ ਇਹ ਸਾਈਕਲਾਂ ਨੂੰ ਰੈਪ, ਕਿਉਂਕਿ ਸਾਈਕਲ ਲੋਡ ਕਰਕੇ ਲੈ ਕੇ ਜਾਣੇ ਆ। ਢੋਰਾ ਭਲਾ ਹੋ ਇਦਾਂ ਲਾ ਰਹੇ ਆ। ਤੇ ਆਪਾਂ ਜਾਣਾ ਉਹ ਬੱਸਾਂ ਤੇ ਜਿਹੜੀਆਂ ਸਾਹਮਣੇ ਖੜੀਆਂ। ਜਿਸ ਧਰਤੀ ਨੂੰ ਦਾਤਾ ਨੇ ਕੁਝ ਖਾਸ ਬਣਾ ਦਿੱਤਾ, ਉਸ ਧਰਤੀ ਨੇ ਜੱਗ ਨੂੰ ਦੁੱਧੀਂ ਪੁੱਤੀਂ ਨਵਾ ਦਿੱਤਾ। ਮਾਝੇ ਵਾਲੇ ਸਤਿਗੁਰ ਦਾ ਦਰਬਾਰ ਚਲਾਉਂਦੇ ਨੇ, ਕਈ ਚਲਾਉਂਦੇ ਸਾਈਕਲ ਤੇ, ਕਈ ਕਾਰ ਚਲਾਉਂਦੇ ਨੇ, ਵੱਡੀਆਂ ਸੋਚਾਂ ਵਾਲੇ ਜੋ ਸਰਕਾਰ ਚਲਾਉਂਦੇ ਨੇ। ਪਹੁੰਚ ਗਏ ਹਾਂ ਜੀ ਸਿਫਤੀ ਦੇ ਘਰ ਹਰਿਮੰਦਰ ਸਾਹਿਬ ਦੇ ਵਿੱਚ। ਇੱਥੇ ਨਤਮਸਤਕ ਹੁੰਨੇ ਆ। ਸ਼ਰ ਰਾਈਡ ਸੀਗੀ ਆਪਣੀ ਜਿਹੜੀ ਇਹ ਕੈਂਸਰ ਅਵੇਅਰਨੈਸ ਡੇ ਨੂੰ ਕੈਂਸਰ ਦੇ ਪ੍ਰਤੀ ਜਾਗਰੂਕਤਾ ਫੈਲਾਉਣ ਵਾਸਤੇ, ਜਿਹੜੇ ਡਾਕਟਰਾਂ ਨੇ ਦੱਸਿਆ ਕਿ ਜੇ ਕੈਂਸਰ ਦਾ ਪਤਾ ਜਲਦੀ ਲੱਗ ਜਾਵੇ ਤਾਂ ਇਲਾਜਯੋਗ ਹੈਗੀ ਹੈ ਬਿਮਾਰੀ, ਕੋਈ ਖਾਸ ਇੰਨੀ ਘਬਰਾਉਣ ਵਾਲੀ ਲੋੜ ਨਹੀਂ ਹੁੰਦੀ ਗੀ। ਸਾਡੇ ਵੀ ਫਾਦਰ ਸਾਹਿਬ ਨੂੰ ਸੀਗੀ ਸ਼ਿਕਾਇਤ, ਤਾਂ ਪਿਛਲੇ ਸਾਲ ਜਨਵਰੀ ਸਾਨੂੰ ਪਤਾ ਲੱਗਿਆ ਸੀਗਾ।
ਤੇ ਹੁਣ ਉਹ ਵਧੀਆ ਤੰਦਰੁਸਤ ਆ, ਵਧੀਆ ਤੁਰੇ ਫਿਰਦੇ ਆ, ਸੁਬਾਹ ਸੈਰ ਕਰਕੇ ਵੀ ਆਉਂਦੇ ਆ, ਤੰਦਰੁਸਤ ਆ। ਤੇ ਇੱਕ ਉੱਥੇ ਬਿਆਸ ਦਰਿਆ ਤੇ ਜਿਹੜੇ ਆਪਾਂ ਨੂੰ ਮੁੰਡੇ ਮਿਲੇ ਸੀਗੇ, ਉਹ ਹੋਕਾ ਦੇ ਰਹੇ ਸੀ ਪਾਣੀ ਬਚਾਉਣ ਦਾ, ਪਾਣੀ ਬਚਾਉਣ ਦਾ ਹੋਕਾ ਦਿੰਦੇ ਸੀ। ਉਹਨਾਂ ਦੇ ਬਾਈਆਂ ਦਾ ਉੱਦਮ ਮੈਨੂੰ ਬਹੁਤ ਸੋਹਣਾ ਲੱਗਿਆ। ਬੈਨਰ ਫੜ ਕੇ ਉਹ ਲੋਕਾਂ ਨੂੰ ਜਾਗਰੂਕ ਕਰ ਰਹੇ ਸੀਗੇ, ਜੋ ਆਪਾਂ ਪਾਣੀ ਦੇ ਵਿੱਚ ਗੰਦ ਪਾ ਦਿੰਦੇ ਆ, ਲਿਫਾਫੇ ਸਿੱਟ ਤੇ ਹੋਰ ਜੋ ਵੀ ਆਹ ਕੂੜਾ ਕਰਕਟ ਸਿੱਟ ਦਿੰਦੇ ਆ, ਉਹ ਬਹੁਤ ਗਲਤ ਗੱਲ ਆ। ਇਸ ਚੀਜ਼ ਤੇ ਆਪਾਂ ਨੂੰ ਥੋੜ੍ਹੀ ਸੋਚਣ ਦੀ ਲੋੜ ਆ। ਰਾਈਡ ਬਹੁਤ ਸੋਹਣੀ ਸੀਗੀ। ਆਹ ਸਾਡਾ ਫਰੀਦਕੋਟ ਦਾ ਨਜ਼ਾਰਾ। ਮਾਲਵੇ ਤੋਂ ਸ਼ੁਰੂ ਕਰਕੇ ਦੋਆਬੇ ਵਿੱਚ ਦੀ ਹੁੰਦੇ ਹੋਏ ਮਾਝੇ 'ਚ ਪਹੁੰਚ ਕੇ ਸਿਫਤੀ ਦਾ ਘਰ ਅੰਮ੍ਰਿਤਸਰ ਦੇ ਵਿੱਚ ਪਹੁੰਚ ਕੇ ਜਿਹੜੀ ਆਪਾਂ ਰਾਈਡ ਕੱਲ੍ਹ ਸਮਾਪਤ ਕੀਤੀ ਸੀਗੀ, ਉਸ ਵੀਡੀਓ ਦੀ ਹੁਣ ਸਮਾਪਤੀ ਕਰਦੇ ਹਾਂ। ਰਾਤ ਲੇਟ ਹੋ ਗਏ ਸੀਗੇ, ਇਸ ਕਰਕੇ ਕੰਪਲੀਟ ਨਹੀਂ ਕਰ ਸਕੇ ਵੀਡੀਓ, ਹਨੇਰਾ ਹੋ ਗਿਆ ਸੀ ਖਾਸਾ। ਬਹੁਤ ਸੋਹਣਾ ਤਜਰਬਾ ਰਿਹਾ। ਵੈਸੇ ਗੋਲਡਨ ਗੇਟ ਤੱਕ 135 ਕਿਲੋਮੀਟਰ ਬਣਿਆ ਸੀਗਾ ਤੇ ਉਸ ਤੋਂ ਅੱਗੇ ਫਿਰ 150 ਕਿਲੋਮੀਟਰ ਕਰਕੇ ਕੰਪਲੀਟ ਕਰਤੀ ਸੀਗੀ ਰਾਈਡ, ਕੁਇਟ ਕਰਤੀ ਸੀਗੀ। ਬਹੁਤ ਸਾਰੇ ਨਵੇਂ ਮਿੱਤਰਾਂ ਨੂੰ ਮਿਲਦਾ, ਸੰਡੇ ਰਾਈਡਰਸ ਦੇ ਹੋ ਗਏ, ਜਿਵੇਂ ਕਾਦੀਆਂ ਤੋਂ ਮੁੰਡੇ ਆਏ ਸੀਗੇ ਗੁਰਦਾਸਪੁਰ ਏਰੀਏ ਦੇ ਵਿੱਚੋਂ। ਤੇ ਬਾਕੀ ਗੱਲ ਰਹੀ ਬੰਦੋਬਸਤ ਦੀ, ਬੰਦੋਬਸਤ ਬਹੁਤ ਸੋਹਣਾ ਸੀਗਾ। ਬਾਈ ਹਰੇ ਆਪਣੇ ਬਾਈ ਜਸਪ੍ਰੀਤ ਵਰਗੇ, ਮੰਡ ਸਾਹਿਬ, ਬਹੁਤ ਸੋਹਣਾ ਬੰਦੋਬਸਤ ਸੀਗਾ। ਸਾਰੇ ਮਿੱਤਰਾਂ ਨੇ ਮਿਲ ਕੇ ਚਿੱਲ ਕੀਤਾ, ਬੜਾ ਆਨੰਦ ਆਇਆ ਰਾਈਡ ਦਾ। ਮੌਸਮ ਵੀ ਬਹੁਤ ਸੋਹਣਾ ਸੀਗਾ। ਤੇ ਉਮੀਦ ਕਰਦਾ ਵੀਡੀਓ ਪਸੰਦ ਕਰੋਗੇ, ਚੰਗੀ ਲੱਗੂਗੀ। ਤੇ ਸਾਈਕਲਿੰਗ ਦੇ ਨਾਲ ਥੋੜ੍ਹਾ ਹਲਕਾ ਫੁਲਕਾ ਜੁੜਨ ਦੀ ਕੋਸ਼ਿਸ਼ ਕਰੋ, ਬੜਾ ਆਨੰਦ ਆਉਂਦਾ। ਤੇ ਇੱਕ ਗੱਲ ਹੋਰ ਮੈਂ ਕਹਿਣੀ ਸੀਗੀ ਕਿ ਜਿਵੇਂ ਹੁਣ ਆਪਾਂ ਨਾ ਕੱਲ੍ਹ ਅਸੀਂ ਗੱਲਾਂ ਕਰੀ ਜਾਂਦੇ ਸੀਗੇ ਉੱਥੇ ਕਿ ਜਦੋਂ ਆਪਾਂ ਵੀ ਸ਼ਾਮਲ ਆ ਉਹਦੇ ਵਿੱਚ, ਸ਼ਾਂਤੀ ਲੱਭਣ ਵਾਸਤੇ ਲੋਕ ਪਹਾੜਾਂ ਨੂੰ ਜਾਂਦੇ ਆ। ਤੇ ਜੇ ਇਹ ਸਾਡੇ ਇਲਾਕੇ ਦਾ, ਫਰੀਦਕੋਟ ਏਰੀਏ ਦਾ ਤੇ ਉਧਰ ਦਾ ਲੁਧਿਆਣੇ ਏਰੀਏ ਦਾ ਕੰਪੈਰੀਜ਼ਨ ਕੀਤਾ ਜਾਵੇ ਤਾਂ ਬਹੁਤ ਫਰਕ ਆ। ਉਧਰ ਸਵੇਰੇ ਅਸੀਂ 6 ਵਜੇ ਚੱਲੇ ਸੀਗੇ ਤੇ ਟ੍ਰੈਫਿਕ ਇੰਨਾ ਸੀਗਾ, ਨਾਲੇ ਕੱਲ੍ਹ ਐਤਵਾਰ ਸੀਗਾ, ਇੰਨਾ ਜ਼ਿਆਦਾ ਟ੍ਰੈਫਿਕ, ਇੱਥੇ ਪੂਰੀ ਸ਼ਾਂਤੀ ਹੈ। ਹੁਣ ਜਿਵੇਂ ਲਗਭਗ ਮੇਰੇ ਖਿਆਲ 7 ਵਜੇ ਦਾ ਟਾਈਮ ਆ, ਸੜਕਾਂ ਖਾਲੀ ਆ, ਬਹੁਤ ਸੋਹਣਾ ਇੱਥੇ ਸੂਰਜ ਚੜ੍ਹ ਰਿਹਾ, ਆਨੰਦ ਆ।
ਸੋ ਮਿੱਤਰੋ, ਕੁਦਰਤ ਦਾ ਆਨੰਦ ਲੈਣਾ ਤਾਂ ਰਜਾਈ ਦਾ ਨਿੱਘ ਛੱਡਣਾ ਪੈਂਦਾ ਹੈ। ਜੁੜੇ ਰਹੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਵੀ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ, ਧੰਨਵਾਦ।